Amritsar ਵਿਖੇ Anganwadi ਵਰਕਰਾਂ ਵੱਲੋਂ C.D.P.O. ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਉੱਥੇ ਹੀ C.D.P.O. ਤੇ Anganwadi ਵਰਕਰਾਂ ਵਿਚਾਲੇ ਤਿੱਖੀ ਬਹਿਸ ਵੀ ਵੇਖਣ ਨੂੰ ਮਿਲੀ। ਇੱਕ ਪਾਸੇ Anganwadi ਪ੍ਰਧਾਨ ਵਰਿੰਦਰਜੀਤ ਕੌਰ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੂੰ ਮਾਣ ਭੱਤਾ ਨਹੀਂ ਮਿਲ ਰਿਹਾ ਤੇ ਸਾਨੂੰ ਦਫ਼ਤਰ ਦੇ ਗੇੜੇ ਵੀ ਲਗਵਾਏ ਜਾ ਰਹੇ ਨੇ, ਤੇ ਦੂਜੇ ਪਾਸੇ C.D.P.O. ਦਾ ਕਹਿਣਾ ਹੈ ਕਿ ਉਹਨਾਂ ਕੋਲ ਦੋ ਜ਼ਿਲ੍ਹੇ ਹਨ ਤੇ ਕੰਮ ਬਹੁਤ ਜ਼ਿਆਦਾ ਹੈ ਤੇ ਉਹ ਥਾਂ-ਥਾਂ ਜਾ ਕੇ ਕੰਮ ਨਹੀਂ ਕਰ ਸਕਦੇ। ਸੁਣੋ ਤੁਸੀਂ ਵੀ ਕੀ ਕਿਹਾ ਦੋਵੇਂ ਧਿਰਾਂ ਨੇ।
ਔਰ ਮੇਰੀ ਸੈਲਰੀ ਦਾ ਮਸਲਾ ਹੈਗਾ ਕਿ ਮੇਰੀ 1.5 ਸਾਲ ਤੋਂ ਸੈਲਰੀ ਨਹੀਂ ਪੈ ਰਹੀ। ਸੈਂਟਰ ਦੀ ਜੋ ਪੈਂਦੀ ਹੈ ਉਹ ਨਹੀਂ ਪੈਂਦੀ, ਸਿਰਫ ਸੈਂਟਰ ਦੀ ਪੈਂਦੀ ਹੈ, ਪੰਜਾਬ ਵਾਲੀ ਨਹੀਂ ਪੈਂਦੀ ਮੈਨੂੰ।
ਕੀ ਕਾਰਨ ਕੀ ਰਿਹਾ ਵਾ ਨਹੀਂ ਪਿਆ?
ਪਤਾ ਨਹੀਂ, ਇਹ ਕਹਿੰਦੇ ਆ ਕਿ ਮਤਲਬ ਕਿ ਤੁਹਾਡਾ ਅਕਾਊਂਟਸ ਗਲਤ ਹੋ ਗਿਆ ਜਾਂ ਕੁਛ ਹੋ ਗਿਆ। ਹੁਣ ਇਹਨਾਂ ਨੂੰ ਪਤਾ ਹੋਣਾ ਕਿ ਮੇਰਾ ਅਕਾਊਂਟਸ ਕਿਸ ਤਰ੍ਹਾਂ ਗਲਤ ਹੋ ਗਿਆ ਜਾਂ IFSC code ਜੋ ਵੀ ਗਲਤ ਹੋ ਗਿਆ ਇਹਨਾਂ ਨੂੰ। ਪਰ ਮੈਂ ਇਹਨਾਂ ਨੂੰ ਹਰ ਵਾਰ ਜਦੋਂ ਸੈਲਰੀਜ਼ ਪੈਂਦੀ ਆ, ਮੈਂ ਇਹਨਾਂ ਨੂੰ ਆਪਣੀਆਂ ਬੈਂਕ ਤੋਂ ਸਟੇਟਮੈਂਟਸ ਕਢਾ ਕੇ ਦਿੰਦੀ ਹਾਂ, ਲੈਟਰਸ ਦਿੰਦੀ ਹਾਂ, ਬਟ ਫਿਰ ਵੀ ਕੋਈ ਉਹਦਾ ਰਿਜ਼ਲਟ ਨਹੀਂ ਕੱਢਦੇ।
ਦਫ਼ਤਰ ਦੇ ਵਿੱਚ ਕਿੱਥੇ ਕਮੀ ਲੱਗਦੀ ਤੁਹਾਨੂੰ?
ਦਫ਼ਤਰ ਦੇ ਵਿੱਚ ਤਾਂ ਅਕਾਊਂਟਸ ਕੋਈ ਹੁੰਦਾ ਹੀ ਨਹੀਂ ਤੇ ਕਰਨ ਜਾ ਕੇ ਕਿਹਨੂੰ ਦੱਸਿਆ? ਅਕਾਊਂਟੈਂਟਸ ਜਦੋਂ ਆਉਂਦੀ ਹੈ, ਜਦੋਂ ਕਹਿ ਦਿੰਦੇ ਆ ਕਿ ਦੇ ਆਓ, ਉਦੋਂ ਅਸੀਂ ਆਪਣੀਆਂ ਜਾ ਕੇ ਉਹਨਾਂ ਨੂੰ ਸਟੇਟਮੈਂਟਸ ਔਰ ਆਪਣੀ ਲੈਟਰਸ ਦੇ ਆਉਂਦੇ ਹਾਂ, ਫਿਰ ਕੋਈ ਮਸਲਾ ਹੱਲ ਨਹੀਂ ਹੁੰਦਾ।
ਲੰਬਾ ਸਮਾਂ ਹੋ ਗਿਆ ਵਾ, ਤੁਹਾਨੂੰ ਤਨਖਾਹ ਨਹੀਂ ਪਈ, ਕਿਸੇ ਨੂੰ ਸ਼ਿਕਾਇਤ ਕੀਤੀ ਇਸ ਦੇ ਵਿੱਚ?
ਹਾਂਜੀ, ਮੈਂ ਬਹੁਤ ਵਾਰੀ CDPO ma'am ਨੂੰ ਵੀ ਕਿਹਾ ਹੋਇਆ, CDPO ma'am ਨਾਲ ਵੀ ਮੇਰੀ ਗੱਲ ਹੋਈ ਹੈ, ਉਹਨਾਂ ਦੇ WhatsApp ਤੇ ਵੀ ਮੈਂ ਆਪਣੀਆਂ ਸਟੇਟਮੈਂਟਸ ਔਰ ਸਾਰਾ ਕੁਝ ਡਾਲਿਆ, ਬਟ ਫਿਰ ਵੀ ਕੋਈ ਉਹ ਨਹੀਂ ਐਕਸ਼ਨ ਕਰਦਾ, ਕੋਈ ਰਿਜ਼ਲਟ ਨਹੀਂ ਆਉਂਦਾ।
ਅੱਜ ਵੀ ਤੁਸੀਂ ਆਏ ਹੋ, ਕੀ ਮੈਸੇਜ ਮਿਲਿਆ ਉਹਨਾਂ ਵੱਲੋਂ ਤੁਹਾਨੂੰ ਵਿਸ਼ਵਾਸ?
ਕੀ ਵਿਸ਼ਵਾਸ ਦਵਾਇਆ?
ਵਿਸ਼ਵਾਸ ਦਾ ਤੇ ਪਤਾ ਨਹੀਂ, ਕਿਉਂਕਿ ਹਜੇ ਤਾਂ ਅਕਾਊਂਟੈਂਟ ਹੀ ਨਹੀਂ ਪ੍ਰੈਜ਼ੈਂਟ ਹੋਏ। ਜੋ ਪ੍ਰੈਜ਼ੈਂਟ ਹੋਣਗੇ ਉਹ ਕਹਿਣਗੇ ਕਿ ਅਸੀਂ ਇਹਨਾਂ ਦਾ ਮਸਲਾ ਹੱਲ ਕਰਾਂਗੇ, ਕਿਉਂਕਿ ਮੈਮ ਕਹਿ ਰਹੇ, ਬਟ ਜਿਹਨੇ ਅੱਗੇ ਵਰਕ ਕਰਨਾ ਉਹ ਹੀ ਨਹੀਂ ਹੈਗਾ ਇੱਥੇ।
ਲੰਬੇ ਸਮੇਂ ਤੋਂ ਮਸਲਾ ਚੱਲਦਾ ਪਿਆ ਵਾ, ਕਦੀ ਅਕਾਊਂਟੈਂਟ ਦੇ ਨਾਲ ਗੱਲਬਾਤ ਹੋਈ? ਕਦੀ ਅਕਾਊਂਟੈਂਟ ਨੂੰ ਤੁਸੀਂ ਇਹ ਮਸਲਾ ਦੱਸਿਆ?
ਹਾਂਜੀ, ਮੈਂ 3 ਟਾਈਮ ਉਹਨਾਂ ਨੂੰ ਪਰਸਨਲੀ ਮਿਲੀ ਹਾਂ ਔਰ ਉਹਨਾਂ ਨੂੰ ਮੈਂ ਲੈਟਰਸ ਵੀ ਦੇ ਕੇ ਆਉਂਦੀ ਰਹੀ ਹਾਂ ਔਰ ਆਪਣੀਆਂ ਸਟੇਟਮੈਂਟਸ ਬਾਰ-ਬਾਰ ਕਢਾ ਕੇ ਦਿੰਦੀ। ਈਵਨ ਕਿ ਮੈਨੂੰ ਜਿਹੜੇ ਬੈਂਕ ਤੋਂ ਮੈਂ ਸਟੇਟਮੈਂਟ ਕਢਾਉਂਦੀ ਹਾਂ, ਮੈਨੂੰ ਕਹਿੰਦੇ ਕਿ ਮੈਮ ਤੁਸੀਂ ਕਿੱਥੇ ਜੌਬ ਕਰਦੇ ਹੋ, ਤੁਸੀਂ ਬਾਰ-ਬਾਰ ਉਨੀ ਤੁਹਾਡੀ ਸੈਲਰੀ ਨਹੀਂ ਜਿੰਨੇ ਤੁਸੀਂ ਸਟੇਟਮੈਂਟ ਤੇ ਆਪਣੇ ਚਾਰਜੇਸ ਵੇਸਟ ਕਰਦੇ ਹੋ।
ਕੀ ਨਾਂ ਕੀ ਅਕਾਊਂਟੈਂਟ?
ਜਸਬੀਰ ਮੈਮ।
ਕੀ ਨਾਮ ਜੀ?
ਜੀ, ਮੇਰਾ ਨਾਮ ਬਰਿੰਦਰਜੀਤ ਕੌਰ ਆ, ਮੈਂ ਸਰਵ Anganwadi ਵਰਕਰ ਹੈਲਪਰ ਯੂਨੀਅਨ ਦੀ ਪੰਜਾਬ ਪ੍ਰਧਾਨ ਹਾਂ।
ਕੀ ਮਸਲਾ ਵਾ ਜੀ ਜਿਹੜਾ ਅੱਜ ਇੱਥੇ ਇਕੱਠ ਕਰਨਾ ਪਿਆ ਤੁਹਾਨੂੰ?
ਦੇਖੋ ਜੀ, ਮਸਲੇ ਤਾਂ ਬਹੁਤ ਸਾਰੇ ਨੇ, ਪਰ ਜਿਹੜਾ ਅੱਜ ਅਹਿਮ ਮਸਲਾ ਆ ਉਹ ਇਹ ਪਰਮਜੀਤ ਕੌਰ ਵਰਕਰ ਆ ਚੁਗਾਵਾਂ ਬਲਾਕ ਦੀ ਤੇ ਪਿੰਡ ਬੈਲਵਾਲ ਇਹਨਾਂ ਦਾ। ਇਹਨਾਂ ਦੀ ਤਨਖਾਹ ਸਟੇਟ ਦਾ ਜਿਹੜਾ ਫੰਡ ਆ 1.5 ਸਾਲ ਹੋ ਗਿਆ ਪੈ ਨਹੀਂ ਰਿਹਾ ਤੇ ਅਕਾਊਂਟੈਂਟ ਨੂੰ ਸਰਕਲ ਪ੍ਰਧਾਨ ਆਈ ਇੱਥੇ, ਅਕਾਊਂਟੈਂਟ ਦੀ ਜਦਕਿ ਡਿਊਟੀ ਚੁਗਾਵਾਂ ਬਲਾਕ ਤੇ ਸੀ ਐਡੀਸ਼ਨਲ ਚਾਰਜ ਤੇ, ਤੇ ਉਹ ਸਰਕਲ ਪ੍ਰਧਾਨ ਬਲਜੀਤ ਕੌਰ ਆਈ ਆ, ਉਹਨੇ ਆ ਕੇ ਪੁੱਛਿਆ ਕਿ ਮੈਡਮ ਸਾਡੀ ਜਿਹੜੀ ਤਨਖਾਹ ਆ ਕਿਉਂ ਨਹੀਂ ਪੈ ਰਹੀ, ਵੀ ਜਿਹੜਾ ਸਾਡਾ ਸੈਂਟਰ ਦਾ ਫੰਡ ਆ ਉਹ ਵੀ ਆਏ ਨੂੰ 2 ਮਈ ਦਾ ਆਇਆ, ਅੱਜ 22 ਦਿਨ ਹੋ ਗਏ ਆ ਤੇ ਸਾਡਾ ਅੱਜ 20 ਦਿਨ ਹੋ ਗਿਆ, ਤੁਸੀਂ ਹੁਣ ਤੱਕ ਸਾਡਾ ਸੈਂਟਰ ਦਾ ਫੰਡ ਨਹੀਂ ਪਾਇਆ। ਤੇ ਨਾਲ ਹੀ ਵਰਕਰਸ ਹੈਲਪਰਸ ਬੜੀਆਂ ਪਰੇਸ਼ਾਨ ਨੇ, ਘਰ ਦੇ ਚੁੱਲ੍ਹੇ ਤੁਹਾਨੂੰ ਪਤਾ ਬੜੇ ਔਖੇ ਚੱਲ ਰਹੇ ਨੇ, 4500 ਤੇ 5500 ਤੇ ਕਿੱਥੇ ਗੁਜ਼ਾਰਾ ਹੁੰਦਾ। ਤੇ ਇਹ ਹੈਲਪਰ ਦੀ ਨਾਲ ਹੀ ਇਸ ਵਰਕਰ ਦੀ ਗੱਲ ਕੀਤੀ ਵੀ ਇਹਦੀ ਤਨਖਾਹ ਨੂੰ 1.5 ਸਾਲ ਹੋ ਗਿਆ ਪਈ ਨਹੀਂ ਆ ਸਟੇਟ ਦਾ ਫੰਡ, 5-6 ਹਜ਼ਾਰ ਰੁਪਏ ਆਉਣਾ ਸੀਗਾ। ਤੇ ਨਾਲ ਹੀ ਕਿਰਲਗੜ੍ਹ ਦੀਆਂ ਇੱਕ ਹੈਲਪਰ ਆ, ਉਹਦਾ 2 ਸਾਲ ਹੋ ਗਿਆ ਸਟੇਟ ਦਾ ਫੰਡ ਨਹੀਂ ਪਿਆ। ਉਹਨੇ ਮੇਰੀ ਗੱਲ ਕਰਵਾਈ ਫੋਨ ਤੇ ਬਲਜੀਤ ਨੇ, ਤੇ ਮੈਂ ਅਕਾਊਂਟੈਂਟ ਮੈਡਮ ਨਾਲ ਗੱਲ ਕੀਤੀ। ਮੈਂ ਕਿਹਾ ਕਿ ਮੈਡਮ ਵੇਖੋ, ਇੰਨਾ ਪਰੇਸ਼ਾਨ ਹੋ ਰਹੇ ਆ ਤੇ ਤੁਸੀਂ ਇਹਨਾਂ ਵਰਕਰ ਹੈਲਪਰਸ ਦੀ ਜਿਹੜੇ ਪੈਂਡਿੰਗ ਬਕਾਏ ਨੇ ਉਹ ਤੁਸੀਂ ਪਾ ਦਿਓ। 1.5 ਸਾਲ ਤੇ 2 ਸਾਲ ਬਹੁਤ ਜ਼ਿਆਦਾ ਹੁੰਦਾ ਆ, ਤੇ ਤਿੰਨ ਚਾਰ ਇਫੈਕਟਡ ਨੇ ਸਾਡੇ ਚੁਗਾਵਾਂ ਬਲਾਕ 'ਚ, ਤੇ ਇਹਨਾਂ ਦਾ ਜ਼ਰੂਰ ਕੇਸ ਜਿਹੜਾ ਉਹ ਹੱਲ ਕਰੋ। ਅੱਗੋਂ ਅਕਾਊਂਟੈਂਟ ਮੈਡਮ ਮੈਨੂੰ ਕਹਿੰਦੇ ਆ ਵੀ ਜੋ ਮਰਜ਼ੀ ਤੁਸੀਂ ਕਰ ਲਓ, ਮੈਂ ਤੇ ਆਪਣੀ ਕੁਰਸੀ ਤੋਂ ਹਿੱਲ ਨਹੀਂ ਸਕਦੀ, ਜਿੱਥੇ ਮੇਰੀ ਸ਼ਿਕਾਇਤ ਕਰਨੀ ਆ ਕਰ ਦਿਓ, ਮੇਰੇ ਕੋਲ ਵਿਹਲ ਨਹੀਂ ਹੈਗਾ ਬੈਂਕਾਂ ਦੇ ਵਿੱਚ ਧੱਕੇ ਖਾਣ ਦਾ। ਮੈਨੂੰ ਤੁਸੀਂ ਦੱਸੋ ਵੀ ਬਿੱਲ ਜਮ੍ਹਾਂ ਕਰਾਉਣ ਦੀ ਡਿਊਟੀ ਜਿਹੜੀ ਆ, ਕੀ ਉਹ ਇੱਕ ਬਲਾਕ ਪ੍ਰਧਾਨ ਦੀ ਆ ਜਾਂ ਸਰਕਲ ਪ੍ਰਧਾਨ ਦੀ ਆ ਜਾਂ ਆਮ ਵਰਕਰ ਦੀ ਆ? ਬਲਜੀਤ ਕੌਰ।
ਕੀ ਕਾਰਨ ਰਿਹਾ ਵਾ ਜਿਹੜਾ 2 ਸਾਲ ਤੋਂ ਫੰਡ ਜਿਹੜਾ ਵਾ ਨਹੀਂ ਆਇਆ, ਜਿਹੜੀ ਇਹਨਾਂ ਦੀ ਤਨਖਾਹ ਵਾ ਉਹ ਨਹੀਂ ਪਈ?
ਤਨਖਾਹ ਨਹੀਂ ਆਈ।
ਦੇਖੋ, ਇਹਦੇ ਬਾਰੇ ਤੇ ਭਾਜੀ ਅਸੀਂ ਕੀ ਜਾਣਦੇ ਆ, ਤਾਂ ਅਕਾਊਂਟੈਂਟ ਜਾਣਦੇ ਨੇ ਜਾਂ CDPO ਨੂੰ ਪਤਾ ਆ ਵੀ ਕਿਉਂ ਨਹੀਂ ਪਈ। ਇਹਦੇ ਬਾਰੇ ਅਸੀਂ ਕੀ ਦੱਸ ਸਕਦੇ ਆ ਤੁਹਾਨੂੰ ਵੀ ਕਿਉਂ ਨਹੀਂ ਪਈ।
ਗਲਤੀ ਤਾਂ ਹੋਏਗੀ ਕਿਸੇ ਦੀ।
ਗਲਤੀ ਕੋਈ ਇਹਨਾਂ ਦੀ ਪਹਿਲੋਂ ਬੜੀ ਆਰਾਮ ਨਾਲ ਚੱਲ ਰਹੀ ਸੀ। 2023 ਦੀ ਅਕਤੂਬਰ ਤੋਂ ਬੰਦ ਹੋਈ ਆ। ਅਕਤੂਬਰ ਮੰਥ 2023 ਤੋਂ ਇਹਨਾਂ ਦੀ ਜਿਹੜੀ ਸੈਲਰੀ ਆ ਸਟੇਟ ਵਾਲੀ, ਉਹ ਪੈਣੀ ਬੰਦ ਹੋ ਗਈ ਆ। ਉਹਦੇ 'ਚ ਇਹ ਕਹਿੰਦੇ ਆ ਜੀ ਬੈਂਕ ਦੇ ਵਿੱਚ ਜਾਣਾ ਪੈਣਾ ਆ। ਉੱਥੇ ਜਾ ਕੇ ਮੈਨੂੰ ਅੱਜ ਕਿਹਾ ਕਿ ਬੈਂਕ ਦੇ ਵਿੱਚ ਜਾਣਾ ਪੈਣਾ ਸੰਬੰਧਿਤ ਅਫਸਰ ਨੂੰ। ਮੈਂ ਪੁੱਛਿਆ ਅਕਾਊਂਟੈਂਟ ਨੂੰ ਵੀ ਸੰਬੰਧਿਤ ਅਫਸਰ ਜਿਹੜਾ ਆ ਕੌਣ ਆ, CDPO ਨੇ ਜਾਂ ਤੁਹਾਡਾ ਫਰਜ਼ ਬਣਦਾ? ਮੈਨੂੰ ਅੱਗੋਂ ਕਹਿੰਦੇ ਜੀ ਮੈਨੂੰ ਹੀ ਜਾਣਾ ਪੈਣਾ। ਤੇ ਮੈਂ ਕਿਹਾ ਵੀ ਫਿਰ ਜਾਓ, ਤੁਸੀਂ ਵਰਕਰ ਨੂੰ ਕਿਉਂ ਖਰਾਬ ਕਰ ਰਹੇ ਹੋ? ਉਹਦਾ ਜਿਹੜਾ ਭਰਾ ਆ ਉਹ ਮੰਜੇ ਤੇ ਪਿਆ, ਉਹਨੂੰ ਬ੍ਰੇਨ ਸਟ੍ਰੋਕ ਹੋਇਆ, SC category ਨੂੰ ਬਿਲੋਂਗ ਕਰਦੇ ਆ, ਇਨਕਮ ਦਾ ਸੋਰਸ ਕੋਈ ਹੋਰ ਘਰ 'ਚ ਹੈ ਨਹੀਂ, ਇੱਕ ਮਾਂ ਆ ਬਜ਼ੁਰਗ ਤੇ ਇੱਕ ਇਹ ਵਰਕਰ ਆ ਜਿਹਦੀ ਤਨਖਾਹ ਤੋਂ ਗੁਜ਼ਾਰਾ ਚੱਲਦਾ ਆ। ਤੇ ਫਿਰ ਵੇਖੋ, ਜਦੋਂ ਇੱਕ ਮਜਬੂਰੀ ਆਪਾਂ ਬੰਦਾ ਦੱਸਦਾ ਤੇ ਫਿਰ ਵੀ ਤੁਸੀਂ ਉਸ ਗੱਲ ਨੂੰ ਸਮਝੋ ਨਾ। ਤੇ ਅੱਗੋਂ ਕਹਿੰਦੇ ਆ ਜੀ ਮੈਂ ਆਪਣੀ ਕੁਰਸੀ ਤੋਂ ਨਹੀਂ ਹਿੱਲ ਸਕਦੀ।
ਅੱਜ ਕੀ ਹੋਇਆ ਸਾਰਾ?
ਤੇ ਉਹਨਾਂ ਦਾ ਬੋਲ ਬਾਣੀ ਬਹੁਤ ਹੀ ਗਲਤ ਆ, ਬਹੁਤ ਗਲਤ ਬੋਲਦੇ ਆ। ਅੱਜ ਇਹੋ ਹੀ ਬੋਲੇ ਆ ਕਿ ਮੈਂ ਆਪਣੀ ਕੁਰਸੀ ਤੋਂ ਨਹੀਂ ਹਿੱਲ ਸਕਦੀ, ਤੁਸੀਂ ਜਿੱਥੇ ਸ਼ਿਕਾਇਤ ਕਰਨੀ ਆ ਕਰ ਦਿਓ, ਮੇਰਾ ਵੇਲ ਨਹੀਂ ਹੈਗਾ।
ਤੁਸੀਂ ਅਕਾਊਂਟੈਂਟ ਤੋਂ ਇਲਾਵਾ CDPO ਸਾਹਿਬ ਨੂੰ ਮਿਲੇ, ਉਹਨਾਂ ਦੇ ਨਾਲ ਇਹ ਗੱਲਬਾਤ ਕੀਤੀ ਕਿ 2 ਸਾਲ ਤੋਂ ਇਸ ਲੜਕੀ ਦਾ ਫੰਡ ਜਿਹੜਾ ਵਾ ਨਹੀਂ ਪੈ ਰਿਹਾ ਜਾਂ ਕਿਸੇ ਹੋਰ ਵਰਕਰ ਦੀ ਤਨਖਾਹ ਜਿਹੜੀ ਆ ਉਹ ਨਹੀਂ ਪੈ ਰਹੀ? ਤੁਸੀਂ CDPO ਨੂੰ ਇਹਦੀ ਸ਼ਿਕਾਇਤ ਕੀਤੀ?
ਇੱਕ ਵਾਰੀ ਨਹੀਂ, ਇੱਕ ਵਾਰੀ ਨਹੀਂ ਭਾਜੀ, ਬਹੁਤ ਵਾਰੀ CDPO ਨੂੰ WhatsApp ਤੇ ਮੇਰੇ ਕੋਲ ਵੇਖ ਲਓ, WhatsApp ਤੇ ਵੀ ਮੈਂ ਲਿਖ ਕੇ ਦੇ ਚੁੱਕੀ ਹਾਂ। ਇਹਨਾਂ ਵੱਲੋਂ ਮੈਨੂੰ ਆਉਂਦੀਆਂ ਨੇ ਇਹਨਾਂ ਦੀਆਂ ਚਿੱਠੀਆਂ ਲਿਖੀਆਂ ਹੋਈਆਂ, ਮੈਂ ਅੱਗੇ ਫਾਰਵਰਡ ਕਰ ਦਿੰਦੀ ਹਾਂ, ਫੋਨ ਤੇ ਗੱਲਬਾਤ ਕਰਦੀ ਹਾਂ। ਸਾਡੀ ਬਲਾਕ ਪ੍ਰਧਾਨ, ਅੱਜ ਸਰਕਲ ਪ੍ਰਧਾਨ ਬਲਜੀਤ ਕੌਰ ਇੱਥੇ ਹੀ ਹੋਣੇ ਨੇ, ਇੱਧਰ ਨੇ, ਇਹ ਇਸੇ ਕੰਮ ਵਾਸਤੇ ਆਏ ਆ, ਚਿੱਠੀਆਂ ਲੈ ਕੇ ਵੀ ਜਿਨ੍ਹਾਂ ਜਿਨ੍ਹਾਂ ਦੀ ਤਨਖਾਹ ਨਹੀਂ ਪਈ, ਪੈਂਡਿੰਗ ਰਹਿੰਦੀ ਆ। ਇਹ ਚਵਿੰਡਾ ਦੇ ਸਰਕਲ ਪ੍ਰਧਾਨ ਨੇ, ਇਹ ਆਏ ਇੱਥੇ ਇਸੇ ਕੰਮ ਵਾਸਤੇ। CDPO madam ਵੀ ਆਨਾਕਾਨੀ ਕਰਦੇ ਆ, ਉਹ ਵੀ ਕਹਿੰਦੇ ਆ ਮੈਂ ਐਡੀਸ਼ਨਲ ਤੇ ਆ, ਮੇਰੇ ਕੋਲ ਇੰਨੇ ਬਲਾਕ ਆ। ਵੇਖੋ, ਜੇ ਐਡੀਸ਼ਨਲ ਤੇ ਹੋ ਤੇ ਉਹ ਸਾਡਾ ਕਸੂਰ ਨਹੀਂ ਹੈਗਾ। ਜੇ ਐਡੀਸ਼ਨਲ ਤੇ ਉਹ ਸਰਕਾਰ ਨੇ ਤੁਹਾਡੀ ਡਿਊਟੀ ਲਵਾਈ ਹੈ ਤੇ ਤੁਹਾਨੂੰ ਕੰਮ ਕਰਨਾ ਤੁਹਾਡਾ ਫਰਜ਼ ਬਣਦਾ ਹੈ।
ਤੇ ਹੁਣ ਕੀ ਮੰਗ ਕਰ?
ਸਾਡੀ ਇਹੋ ਮੰਗ ਹੈ ਕਿ ਇਨਸਾਫ ਕੀਤਾ ਜਾਵੇ ਸਰਕਾਰ ਵੱਲੋਂ, ਸਾਡੀਆਂ ਤਨਖਾਹਾਂ ਇੱਕ ਤੇ ਟਾਈਮ ਨਾਲ ਪਾਈਆਂ ਜਾਣ, ਜਿਹੜੀਆਂ ਕਿ ਤੋੜ ਤੋੜ ਕੇ ਪਾਈਆਂ ਜਾਂਦੀਆਂ, ਕਦੀ ਸਟੇਟ ਦਾ ਫੰਡ ਆ ਗਿਆ, ਕਦੀ ਸੈਂਟਰ ਦਾ ਫੰਡ ਆ ਗਿਆ। ਖੱਜਲ ਖਰਾਬ ਜਿਹੜਾ Anganwadi ਵਰਕਰ ਹੈਲਪਰ ਨੂੰ ਕੀਤਾ ਜਾਂਦਾ ਹੈ, ਇਕਸਾਰਤਾ ਦੇ ਨਾਲ ਤਨਖਾਹ ਜਿਹੜੀ ਉਹ ਨਹੀਂ ਪੈਂਦੀ। ਤੇ ਜਿਨ੍ਹਾਂ ਦਾ ਇਹ ਜਿਵੇਂ ਸਾਡੀ ਵਰਕਰ ਹੈਲਪਰ ਦਾ ਪਿਛਲਾ ਬਕਾਇਆ ਰਹਿੰਦਾ 2-2 ਸਾਲਾਂ ਦਾ, ਉਹਨਾਂ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤੇ ਜਿਹੜਾ Amritsar ਜ਼ਿਲ੍ਹੇ 'ਚ ਸਟਾਫ ਦੀ ਕਮੀ ਹੈ ਇਹਨੂੰ ਪੂਰਾ ਕੀਤਾ ਜਾਵੇ। ਸਭ ਤੋਂ ਵੱਡੀ ਜਿਹੜਾ ਕਮੀ ਆ ਉਹ ਇਹੋ ਹੀ ਆ ਵੀ ਕੰਮਕਾਜ ਜਿਹੜਾ ਫਿਰ ਹੀ ਵਧੀਆ ਤਰੀਕੇ ਨਾਲ ਚੱਲ ਸਕਦਾ।
ਹੁਣ ਕਮੀ ਕਿੱਥੇ ਨਜ਼ਰ ਆਈ ਜੀ? ਕਲਰਕ ਦੀ ਆਈ ਕੀ ਹੈ?
ਸਾਡੇ ਚੁਗਾਵੇਂ ਬਲਾਕ 'ਚ ਤੇ ਕੁਝ ਵੀ ਨਹੀਂ ਹੈਗਾ ਭਾਜੀ, ਉੱਥੇ ਤਾਂ ਸਿਰਫ ਇੱਕ ਸੀਡੀ ਇੱਕ ਪੀਐਨ ਆ ਜਿਹੜੇ ਕਿ ਪਰਮਾਨੈਂਟ ਆ। ਬਾਕੀ ਉੱਥੇ ਨਾ ਸਾਡੇ ਕੋਲ ਐਡੀਸ਼ਨਲ ਤੇ C.D.P.O. ਆ, ਐਡੀਸ਼ਨਲ ਤੇ ਸਾਡੇ ਕੋਲ ਇਹੋ ਅਕਾਊਂਟੈਂਟ ਮੈਡਮ ਨੇ, ਨਾ ਸਾਡੇ ਇੱਕ ਸੁਪਰਵਾਈਜ਼ਰ ਆ।
ਸਾਰਾ ਮਾਮਲਾ ਜੀ ਇਹਨਾਂ ਦਾ ਹੈਗਾ ਜੀ।
ਸਾਰਾ ਮਾਮਲਾ ਸਰ ਸਟਾਫ ਦਾ, ਮੇਰੇ ਕੋਲ ਕੋਈ ਸਟਾਫ ਨਹੀਂ। ਤਿੰਨ ਬਲਾਕ ਆ, ਦੋ ਜ਼ਿਲ੍ਹੇ ਨੇ।
ਹੂੰ
ਦੱਸੋ ਕੱਲੀ C.D.P.O. ਕਿੱਥੇ ਜਾਏ?
ਹੂੰ
ਤੁਸੀਂ ਦੱਸ ਦਿਓ ਮੈਨੂੰ, ਮੈਂ ਕਿੱਦਾਂ ਸੰਭਾਲਾਂ ਕੰਮ? ਵਰਕਰਾਂ ਦਾ ਕੰਮ ਵੀ ਮੈਂ ਕਰਾਂ, ਸੁਪਰਵਾਈਜ਼ਰ ਦਾ ਵੀ ਮੈਂ ਕਰਾਂ, ਅਕਾਊਂਟੈਂਟ ਦਾ ਵੀ ਮੈਂ ਹੀ ਕਰਨਾ।
ਹੂੰ ਕਿੱਥੇ ਕਮੀ ਕਿੱਥੇ ਹੈ ਜੀ?
ਕਮੀ ਸਟਾਫ ਦੀ ਹੈ ਸਰ।
ਸਰਕਾਰ ਸਟਾਫ ਨਹੀਂ ਭਰਦੀ?
ਹਾਂਜੀ, ਸਟਾਫ ਬਿਲਕੁਲ ਨਹੀਂ ਹੈਗਾ। ਸਿਰਫ ਇੱਕ C.D.P.O., ਇੱਕ ਸੁਪਰਵਾਈਜ਼ਰ ਆ ਤੇ ਇੱਕ ਪੀਅਨ ਆ ਮੇਰੇ ਕੋਲ ਚੁਗਾਵਾਂ ਸਟਾਫ ਦੇ ਨਾਂ ਤੇ।
ਹੂੰ ਹੂੰ ਹੂੰ
ਕੁਛ ਨਹੀਂ ਹੈਗਾ। ਜਿਹੜੇ ਮੈਂ ਵਾਲੇ ਮੈਡਮ, ਆਪਣੇ ਸੀਨੀਅਰ ਸਹਾਇਕ ਜਿਹੜੇ ਮੈਡਮ ਹੈ, ਇਹ ਵੀ ਐਡੀਸ਼ਨਲ ਚਾਰਜ ਆ।
ਹੂੰ ਤੇ ਹੁਣ ਇਹਨਾਂ ਦਾ ਮਾਮਲਾ ਕੀ ਹੈਗਾ ਜੀ ਮੈਡਮ?
ਮਾਮਲਾ ਇਹ ਹੈਗਾ ਇਹਨਾਂ ਦਾ, ਇਹਨਾਂ ਦੀ ਤਨਖਾਹ ਕਾਫੀ ਦੇਰ, ਜਿਹੜੀ ਕੁੜੀ ਪਰਮਜੀਤ ਹੈ, ਜਿਹੜੀ ਕੁੜੀ ਪਹਿਲਾਂ ਦੀ ਜਿਹਦੀ ਡੈਥ ਹੋਈ ਸੀ ਪਹਿਲਾਂ, ਉਹਦਾ ਨਾਂ ਵੀ ਪਰਮਜੀਤ ਸੀ।
ਬਹਿ ਜਾ ਥੱਲੇ ਬਹਿ ਜਾ।
ਗਲਤੀ ਨਾਲ ਜਿਹੜੀ ਤਨਖਾਹ ਹੈ ਉਹਦੀ ਉੱਧਰ ਜਾਂਦੀ ਪਈ ਹੈ।
ਹੂੰ ਹੂੰ ਤੇ ਅਕਾਊਂਟੈਂਟ ਕੀ ਕਹਿ ਰਿਹਾ, ਜਵਾਬ ਕੋਈ ਦੇ ਰਿਹਾ, ਕੀ ਹੁਣ ਕਾਰਵਾਈ ਹੈ ਜੀ?
ਅਕਾਊਂਟ ਦੀ ਗਲਤੀ ਹੈ ਸਰ। ਉਹ ਬਸ ਇਹੀ ਕਹਿੰਦੇ ਆ ਕਿ ਮੇਰੇ ਕੋਲ ਦੋ ਬਲਾਕ ਆ ਤੇ ਮੇਰੇ ਕੋਲ ਨਹੀਂ ਇੰਨਾ ਉਹ ਹੁੰਦਾ ਕੰਮ।
ਸਟਾਫ ਦੀ ਕਮੀ ਨੂੰ ਕਰਕੇ ਸਾਰਾ ਕੀ ਲੱਗਦਾ ਸਰਕਾਰ?
ਸਟਾਫ ਦੀ ਕਮੀ ਤਾਂ ਹੈਗੀ ਹੈ ਸਰ, ਜ਼ਿਆਦਾ ਸਟਾਫ ਦੀ ਕਮੀ ਕਰਕੇ ਹੀ ਮੈਨੂੰ ਆ ਰਹੀ ਆ ਮੁਸ਼ਕਿਲ।
ਹੂੰ
ਸਰ ਇੱਕ ਸੁਪਰਵਾਈਜ਼ਰ ਆ, 167 ਸੈਂਟਰ ਹੈ, ਤੁਸੀਂ ਦੱਸੋ ਕਿੱਦਾਂ ਕੰਮ ਹੋਏਗਾ? ਉੱਪਰੋਂ ਸਾਨੂੰ ਇੰਨਾ ਪ੍ਰੈਸ਼ਰ ਹੁੰਦਾ ਆ।
ਤੇ ਤੁਹਾਡੇ ਵੱਲੋਂ ਕੋਈ ਸਰਕਾਰ ਕੋਲੋਂ
ਮੇਰੇ ਕੋਲ ਇਹੀ ਮੰਗ ਹੈ ਕਿ ਜਿਹੜਾ ਆਪਣੇ ਚੁਗਾਵਾਂ ਬਲਾਕ ਨੂੰ ਸਟਾਫ ਦਿੱਤਾ ਜਾਏ।
ਨਹੀਂ, ਤੁਸੀਂ ਕੋਈ ਮੇਲ
ਪਰ ਉਹਨਾਂ ਦਾ ਕਹਿਣਾ ਵਾ ਕਿ ਤੁਹਾਡੇ ਵੱਲੋਂ ਜਿਹੜਾ ਵਾ ਉਹ ਗਲਤ ਮਿਸਬਿਹੇਵ ਜਿਹੜਾ ਵਾ ਉਹ ਕੀਤਾ ਜਾਂਦਾ ਵਾ ਫੋਨ ਦੇ ਉੱਪਰ।
ਮੇਰੇ ਵੱਲੋਂ
ਹਾਂਜੀ,
ਕਿ ਅਸੀਂ ਜਦੋਂ ਤੁਹਾਡੇ ਕੋਲ ਆਉਂਦੇ ਹਾਂ।
ਸੋਚ, ਹਾਂਜੀ, ਕਿਹਨੇ ਕਿਹਾ ਕਿ ਮੇਰੇ ਵੱਲੋਂ ਗਲਤ ਬਿਹੇਵ ਕੀਤਾ ਜਾਂਦਾ? ਦੱਸੋ ਮੈਨੂੰ।
ਆ ਮੈਡਮ ਜਿਹੜੇ ਬੋਲਦੇ।
ਜਦੋਂ ਅੱਜ ਤੱਕ ਮੈਂ ਕਿਸੇ ਨਾਲ ਕਦੀ ਗਲਤ ਬੋਲੀ ਹੋਵਾਂ ਜਾਂ ਕਿਸੇ ਨੂੰ ਕੁਛ ਗਲਤ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਕੀਤੀ ਹੋਵੇ, ਮੈਡਮ ਕਰਕੇ ਤਾਂ ਆਪਾਂ ਇਹਨਾਂ ਨੂੰ ਗੱਲ ਕਰਦੇ ਹਾਂ, ਇਹ ਤਾਂ ਸਾਨੂੰ ਗੱਲ ਨਹੀਂ ਕਰਨ ਦਿੰਦੇ। ਤੁਸੀਂ ਦੇਖਿਆ ਹੀ ਹੈ ਇੱਕ ਵਰਕਰ C.D.P.O.
ਹੂੰ
ਨਾਲ ਕਿੱਦਾਂ ਗੱਲ ਕਰਦੀ ਹੈ, ਇੱਦਾਂ ਹੀ ਕਰਦੀਆਂ ਗੱਲਾਂ ਇਹ ਸਾਰੀਆਂ।
ਹੂੰ ਸਾਰੇ ਮਾਮਲਾ ਜਿਹੜਾ ਸਟਾਫ ਦੀ ਕਮੀ ਹੈ, ਸਰਕਾਰ ਭਰਦੀ ਨਹੀਂ ਸਟਾਫ।
ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।